7ਵੀਂ ਜਮਾਤ ਦੀ ਵਿਦਿਆਰਥਣ ਪਿਸਤੌਲ ਲੈ ਕੇ ਆਈ ਸਕੂਲ ਪੁਲਿਸ ਨੇ ਮਾਮਲਾ ਦਰਜ ਕਰਾ ਕੇ ਜਾਂਚ ਕੀਤੀ ਸ਼ੁਰੂ ਪਿੱਖੀਵੰਡ ਦੇ ਇੱਕ ਨਿੱਜੀ ਸਕੂਲ ਵਿੱਚ 7ਵੀਂ ਜਮਾਤ ਵਿੱਚ ਪੜ੍ਹਦੀ ਵਿਦਿਆਰਥਣ ਵੱਲੋਂ ਸਕੂਲ ਵਿੱਚ ਆਪਣੇ ਪਿਤਾ ਦਾ ਲਾਇਸੈਂਸੀ ਪਿਸਤੌਲ ਲਿਆ ਕੇ ਦਹਿਸ਼ਤ ਫਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ ਹਾਲਾਂਕਿ ਇਸ ਘਟਨਾ ਦੇ ਵਾਪਰਨ ਤੋਂ ਬਾਅਦ ਲੰਮਾ ਸਮਾਂ ਬੀਤ ਗਿਆ ਪਰ ਸਕੂਲ ਪ੍ਰਬੰਧਕਾਂ ਵੱਲੋਂ ਪੁਲਿਸ ਨੂੰ ਸੂਚਿਤ ਹੀ ਨਾ ਕੀਤਾ ਗਿਆ ਇਸ ਸਬੰਧੀ ਸਬਡਿਵੀਜ਼ਨ ਪਿੱਖੀਵੰਡ ਦੇ ਡੀਐਸਪੀ ਪ੍ਰੀਤਿੰਦਰ ਸਿੰਘ ਨੇ ਦੱਸਿਆ ਕਿ ਇਹ ਮਾਮਲਾ ਮੀਡੀਆ ਦੇ ਧਿਆਨ ਵਿੱਚ ਆਉਣ ਤੋਂ ਬਾਅਦ ਉਹਨਾਂ ਦੇ ਧਿਆਨ ਵਿੱਚ ਆਇਆ ਜਿਸ ਤੋਂ ਬਾਅਦ ਤੁਰੰਤ ਐਕਸ਼ਨ ਲੈਂਦਿਆਂ ਸਕੂਲ ਨਾਲ ਸੰਪਰਕ ਕਰਕੇ ਇਸ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ। ਉਹਨਾਂ ਕਿਹਾ ਕਿ ਸਕੂਲ ਪ੍ਰਬੰਧਕਾਂ ਵੱਲੋਂ ਇੱਕ ਲਿਖਤੀ ਦਰਖਾਸਤ ਵੀ ਦੇ ਦਿੱਤੀ ਗਈ ਹੈ ਅਤੇ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰਕੇ ਜੋ ਵੀ ਤੱਤ ਸਾਹਮਣੇ ਆਉਣਗੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਕੀ ਨਾਮ ਆਪਣਾ? ਮੇਰਾ ਨਾਮ ਸਸਟੈਂਟ ਸਿਟਾ। ਤੁਸੀਂ ਪ੍ਰਿੰਸੀਪਲ ਜੇ ਸੈਕੰਡਰੀ ਸਕੂਲ ਦੇ। ਹਾਂਜੀ। मैडम जी कल घटना स्कूल बच्ची एक पिस्टल सारी घटना कोई ना वापरे सर जी ये बात जब पेरेंट्स आकर इनक्वा के लिए आया इनक्वा उन्होंने पूछा है बाई मिस्टेक है बच्चों ने हमारा लाइसेंस वाला जोर गोल वो, वो लेकर आया है। ऐसे हमें शक है ठीक है ना तो फिर हमने बच्चों का जब देख बैग चेक कर रहे हैं तब मुझे वो मिला वो मुझे वो बच्चों ने खुद पेरेंट्स को हैंड ओवर कर दिया ये मेरे पास से बोल पेरेंट्स आए थे तक ये बात हो मतलब तब तक छुट्टी भी हो गया बच्चे बोल रहे हैं और बच्चों को डरा ऐसी कोई बात हुई नहीं सर इस तरह का बात कुछ भी हुआ नहीं है वो हमारा जानकारी में कुछ भी नहीं है तब तक छुट्टी भी हो गई ਠੀਕ ਹੈ ਨਾ ਤੇ ਮੈਂ ਮੈਮ ਜਦੋਂ ਇਹ ਘਟਨਾ ਸਾਰੀ ਵਾਪਸਦੀ ਆ 130 ਤੇ ਜਦੋਂ ਮਤਲਬ ਕਿ ਲੱਭ ਜਾਂਦਾ ਹੈ ਜਾਂ ਉਹਦੇ ਪੇਰੈਂਟਸ ਆ ਜਾਂਦੇ ਆ ਫਿਰ ਪੁਲਿਸ ਨੂੰ ਉਸ ਟਾਈਮ ਕਿਉਂ ਨਹੀਂ ਸੂਚਿਤ ਕੀਤਾ ਜਾਂਦਾ ਸ਼ਾਮ ਨੂੰ ਹੀ ਕਿਉਂ 8 ਵਜੇ ਦੇ ਕਰੀਬ ਜਿਹੜਾ ਆ ਦਰਖਾਸਤ ਜਿਹੜੀ ਆ ਦਿੱਤੀ ਜਾਂਦੀ ਹੈ ਉਹ ਉਸੇ ਟਾਈਮ ਪਰ ਇਹ ہمارا ਸੰਦੂ ਪਾਪਾ ਦਾ ਜੋ ਪੋਪ ਦਾ ਪੋ ਫਿਊਨਰਲ ਕਾ ਪ੍ਰੋਗਰਾਮ ਦਾ ਫਾਦਰ ਜੀ ਨੇ ਉਹ ਜੋ ਉਸਕੇ ਲਈ ਗਿਆ ਹੋਤਾ ਹੈ ਠੀਕ ਹੈ ਨਾ ਜੋ ਸਕੂਲ ਕਾ ਡਾਇਰੈਕਟਰ ਹੈ ਔਰ ਮੇਬੀ ਪ੍ਰੇਰ ਅਟੈਂਡ ਕਰਨਾਤਾ ਔਰ ਉਸਕੇ ਬਾਅਦ ਔਰ ਇਹ ਬੱਚ ਨੇ ਕبھی ਪੇਰੈਂਟਸ ਨੇ ਕੋਈ ਚੀਜ਼ ਬੱਚ ਉਸੇ ਗੁੰਮ ਹੋ ਗਿਆ ਉਹ ਇਸ ਤਰ੍ਹਾਂ ਬੈਗ ਵਿੱਚੋਂ ਲੈਣੇ ਲਈ ਤੋ ਆ ਜਾਂਦੇ ਮੈਨੇ ਇੱਕਦਮ ਦੇਖਾ ਵੀ ਨਹੀਂ ਹੈ ਕਿ ਇਹ ਮੈਮੋ ਜਿਹੜਾ ਰਿਵਾਲਵਰ ਸੀਗਾ ਤੁਸੀਂ ਪੁਲਿਸ ਨੂੰ ਹੈਂਡਓਵਰ ਕੀਤਾ ਜਾਂ ਆਪਦੇ ਮਾਪਿਓ ਲੈ ਗਿਆ ਸੀ ਉਹਦਾ ਫਾਦਰ ਲੈ ਗਿਆ ਪੇਰੈਂਟਸ ਨੇ ਲੈ ਲਿਆ ਮੇਰੇ ਜਿੰਕੇ ਪਾਸ ਹੈ ਬੋਲ ਰਹੇ ਤੇ ਪੇਰੈਂਟਸ ਨੇ ਉਹਦਾ ਕੋ ਲੈ ਲਿਆ ਮਿਸਟਰ मैंने नहीं कुछ किया आगे कभी नहीं स्कूल आगे से कुछ कर रहा है अभी ऐसी घटना आगे ना हो बच्चों को भी ब्रीफ कर रहे हैं हाँ नाउ वी हैव सस्पेंडेड दैट गर्ल फ्रॉम द स्कूल एंड वी हैव मेड अ टीम फॉर इन्वेस्टिगेशन एंड फॉर द थिंग्स एंड वी हैव मेड अ कंप्लेंट टू द पुलिस आल्सो नियर पुलिस स्टेशन हां ਤੁਸੀਂ ਜਿਵੇਂ ਮੰਨ ਲਓ ਵੀ ਅਜਿਹੀ ਘਟਨਾ ਜੇ ਮੰਨ ਲਓ ਉੱਥੇ ਕੋਈ ਰਿਵਾਲਵਰ ਦੇ ਨਾਲ ਗੋਲੀ ਚੱਲ ਜਾਂਦੀ ਜਾਂ ਉੱਥੇ ਕੁਝ ਕਿਸੇ ਨੂੰ ਵੀ ਕਿਸੇ ਟੀਚਰ ਨੂੰ ਵੀ ਗੋਲੀ ਲੱਗ ਸਕਦੀ ਕਿਸੇ ਨੂੰ ਵੀ ਤੁਹਾਨੂੰ ਲੱਗਦਾ ਨਹੀਂ ਆ ਵੀ ਇਹ ਚੀਜ਼ ਨੂੰ ਤੁਰੰਤ ਜਿਹੜਾ ਆ ਪੁਲਿਸ ਨੂੰ ਸੂਚਿਤ ਕਰਨਾ ਚਾਹੀਦਾ ਸੀਗਾ ਸ਼ਾਮੀ ਹੀ ਕਿਉਂ 4-5 ਘੰਟੇ ਬਾਅਦ ਜਦੋਂ ਇਹ ਮਾਮਲਾ ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਤਾਂ ਉਸ ਤੋਂ ਬਾਅਦ ਜਿਹੜਾ ਕੰਪਲੇਂਟ ਜਿਹੜੀ ਜਾਂਦੀ ਹੈ ਟਾੜ ਸਰ ਦੇਖੋ ਨਾ ਇਹ ਇਹ ਬਾਤ ਹੈ ਇਸ ਤਰ੍ਹਾਂ ਹੋ ਗਿਆ ਹੈ ਕਿ ਮੇਰੇ ਕੋ ਕਿਆ ਪਤਾ ਹੋਤਾ ਕਿ ਇਹ ਲਾਈਵ ਹੈ ਕਿ ਆ ਹੈ ਕਿਸ ਤਰ੍ਹਾਂ ਹੈ ਇਹ ਪੇਰੈਂਟਸ ਕبھی-ਕبھی ਬੱਚੋ ਨੇ ਕੁਝ ਚੀਜ਼ ਘਰ वो पेरेंट्स पे, को करते होते ठीक है ना कभी मोबाइल लेकर आया कभी गाड़ी का चाबी लेकर आ गया कभी वो कोई चीज पेरेंट्स का जिम्मेवारी बनते क्या भेज रहे हैं क्या नहीं भेज रहे वो देखने के लिए वो देता हाँ, तो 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 अभी देखो आ, जब छुट्टी का टाइम भी हो गया जल्दी में बच्चा सारे चले गए है इन्वेस्टिगेशन करने के लिए पूछने के लिए मेरे पास भी टाइम भी तो नहीं हो रहे थे छुट्टी के पहले होते तो चलो ठीक है अंबुलाकर पूछना ये सारे गुचे देन आई वाज वेटिंग फॉर द डायरेक्टर टू कम एंड वी विल डिस्कस एंड वी विल आस्क द थिंग्स लड़की को स्कूल okay? से निकाल दिया uh, we have her for the, uh, time है आई हैव सस्पेंडेड हर फॉर द इन्वेस्टिगेशन टाइम एंड सो फॉर द थिंग्स वी विल सी दैट व्हाट विल बी द दिस ओके थैंक यू एक स्कूली विद्यार्थी ਵੱਲੋਂ ਜਿਹੜਾ ਸੈਕਟਰੀ ਹੱਟ ਸਕੂਲ ਵਿੱਚ ਪੜ੍ਹਦੀ ਸੀ ਉਹਦੇ ਵੱਲੋਂ ਆਪਣੇ ਪਿਤਾ ਦਾ ਜਿਹੜਾ ਪਸਟੌਲ ਲਿਆਂਦਾ ਗਿਆ ਸੀ ਸਰ ਉਹ ਪੁਲਿਸ ਕੋਲ ਮਾਮਲਾ ਪੁੱਜਿਆ ਸਰ ਕੀ ਕਾਰਵਾਈ ਕੀਤੀ ਗਈ ਹੈ ਮੇਰੇ ਕੋਲ ਇੱਕ ਮਾਮਲਾ ਨਾ ਸੋਸ਼ਲ ਮੀਡੀਆ ਤੇ ਵੀ ਇੱਕ ਵਾਇਸ ਰਿਕਾਰਡਿੰਗ ਆਈ ਉਸ ਪ੍ਰੰਤ ਜਿਹੜਾ ਸੀ ਸਕੂਲ ਨਾਲ ਵੀ ਸੰਪਰਕ ਕੀਤਾ ਤੇ ਸਕੂਲ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਗਈ ਜਿਹੜੇ ਸਰਬਜੀਤ ਸਿੰਘ ਕਲਸੀਆ ਦੇ ਰਹਿਣ ਵਾਲੇ ਨੇ ਇਹਨਾਂ ਦੀ ਛੋਟੀ ਬੱਚੀ ਆ ਜਿਹੜੀ 7th ਕਲਾਸ ਦੀ ਸਟੂਡੈਂਟ ਹੈ ਉਹ ਆਪਣੇ ਘਰੋਂ ਆਪਣੇ ਪਿਤਾ ਦਾ ਲਾਇਸੈਂਸੀ ਵਪਾਰ ਆਪਣੇ ਬੈਗ ਦੇ ਵਿੱਚ ਪਾ ਕੇ ਲੈ ਆਉਂਦੀ ਹੈ ਜਸਵੰਤ ਦੀ ਪੇਰੈਂਟਸ ਵੱਲੋਂ ਸਕੂਲ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਬੈਗ ਚੋਂ ਕੱਢ ਕੇ ਆਪਣੀ ਡੱਬ ਤੇ ਲਾ ਲੈਂਦੀ ਹੈ ਤੇ ਚੈੱਕ ਕਰਕੇ ਸਕੂਲ ਵੱਲੋਂ ਜਿਹੜੀ ਉਹਦੇ ਪੇਰੈਂਟਸ ਨੂੰ ਇਹ ਵੈਪਨ ਵਾਪਸ ਕੀਤਾ ਗਿਆ ਸੋ ਇਸ ਸੰਬੰਧੀ ਥਾਣਾ ਭੀਖੀ ਵਿਖੇ ਸਰਬਜੀਤ ਸਿੰਘ ਦੇ ਉੱਤੇ ਜਿਹੜੀ ਐਫਆਈਆਰ ਦਰਜ ਕਰ ਲਈ ਕਿਉਂਕਿ ਸਕੂਲ ਦੇ ਵਿੱਚ ਬੱਚਿਆਂ ਦਾ ਪਿਸਤਲ ਲੈ ਕੇ ਆਉਣਾ ਇਹ ਕੋਈ ਛੋਟੀ ਗੱਲ ਨਹੀਂ ਇਹਦੀ ਗਹਿਰਾਈ ਨਾਲ ਜਿਹੜੀ ਉਹ ਤਫਤੀਸ਼ ਕੀਤੀ ਜਾ ਰਹੀ ਹੈ ਹਰ ਇੱਕ ਟੈਕਨੀਕਲ ਐਂਗਲ ਨਾਲ ਇਹਦੀ ਪੜਤਾਲ ਕੀਤੀ ਜਾਊਗੀ ਵੀ ਉਸ ਉਹ ਲੜਕੀ ਵੈਪਨ ਕਿਉਂ ਲੈ ਕੇ ਆਈ ਉਹਦਾ ਲੈ ਕੇ ਆਉਣ ਦਾ ਰੀਜ਼ਨ ਕੀ ਸੀ ਸੋ ਇਹਦੀ ਤਫਤੀਸ਼ ਆ ਜਿਹੜੀ ਉਹ ਜਾਰੀ ਹੈ ਸਰ ਕਿਤੇ ਨ ਕਿਤੇ ਲੱਗਦਾ ਨਹੀਂ ਕਿ ਸਕੂਲ ਪ੍ਰਬੰਧਕਾਂ ਵੱਲੋਂ ਇਹ ਕਨ ਅਗਹਿਲੀ ਕੀਤੀ ਗਈ ਕਿਉਂਕਿ 1:30 ਵਜੇ ਦੀ ਘਟਨਾ ਹੈ ਤੇ 8:46 ਮਿੰਟ ਤੇ ਦਰਖਾਸਤ ਜਿਹੜੀ ਥਾਣਾ ਪਿੱਖੇਵੰਦ ਵਿੱਚ ਪਹੁੰਚਦੀ ਹੈ ਬਿਲਕੁਲ ਜੀ ਬਿਲਕੁਲ ਸਾਨੂੰ ਵੀ ਇਨਫੋਰਮੇਸ਼ਨ ਜਿਹੜੀ ਆ ਮੀਡੀਆ ਰਾਹੀਂ ਮਿਲੀ ਹੈ ਤੇ ਫਿਰ ਅਸੀਂ ਸਕੂਲ ਐਡਮਿਨਿਸਟ੍ਰੇਸ਼ਨ ਨੂੰ ਜਿਹੜੀ ਜਦੋਂ ਪੁੱਛ ਪੜਤਾਲ ਕੀਤੀ ਤੇ ਫਿਰ ਹੀ ਇਹਨਾਂ ਵੱਲੋਂ ਜਿਹੜੀ ਐਪਲੀਕੇਸ਼ਨ ਜਿਹੜੀ ਆ ਥਾਣੇ ਨੂੰ ਨੋਟ ਕੀਤੀ ਗਈ ਜਦੋਂ ਕਿ ਸਕੂਲ ਨੂੰ ਚਾਹੀਦਾ ਸੀਗਾ ਵੀ ਇਦਾਂ ਦੀ ਘਟਨਾ ਜਿਹੜੀ ਆ ਤੁਰੰਤ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ ਜਿਹੜਾ ਵੈਪਨ ਇਹਨਾਂ ਨੇ ਫਾਦਰ ਨੂੰ ਦੇ ਦਿੱਤਾ ਉਹ ਫਾਦਰ ਨੂੰ ਦੇਣ ਦੀ ਬਜਾਏ ਪੁਲਿਸ ਦੇ ਹੈਂਡਓਵਰ ਕਰਦੇ ਤੇ ਮੌਕੇ ਤੇ ਪੜਤਾਲ ਹੁੰਦੀ ਇਹ ਕਿਸ ਤਰੀਕੇ ਨਾਲ ਵੈਪਨ ਜਿਹੜਾ ਉਹ ਥਾਣੇ ਦੇ ਆਪਣੇ ਸਕੂਲ ਦੇ ਵਿੱਚ ਆਇਆ ਸੋ ਹੁਣ ਵੀ ਇਹਦੀ ਜਿਹੜੀ ਪੜਤਾਲ ਉਹ ਤੱਥਾਂ ਦੇ ਆਧਾਰ ਤੇ ਕਰ ਕਰਕੇ ਤੇ ਇਹਦੀ ਕਾਨੂੰਨੀ ਕਾਰਵਾਈ ਜਿਹੜੀ ਅਮਲ ਚ ਲੈਣੀ ਚਾਹੀਦੀ ਪਰਚਾ ਵਗੈਰਾ ਦਰਜ ਕਰਤਾ ਬਿਲਕੁਲ ਜੀ ਐਫ ਆਈ ਆਰ ਜਿਹੜੀ ਆ ਉਹ ਥਾਣੇ ਪਿੱਖੀ ਵੈਂਡ ਦੇ ਵਿੱਚ ਤੇ ਫਾਦਰ ਦੇ ਉੱਤੇ ਦਲਜ ਰਜਿਸਟਰ ਹੋ ਚੁੱਕੀ ਆ ਜਿਹਦੀ ਤਫਤੀਸ਼ ਚੱਲੀ